ਸੋ ਸ਼ਹੀਦ ਭਾਈ ਕਾਉਂਕੇ ਸਾਹਿਬ ਦੇ ਅੱਜ ਇਨਸਾਫ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਥੇ ਸਮੂਹ ਖਾਲਸਾ ਪੰਥ ਜਥੇਬੰਦੀਆਂ ਇਕੱਤਰਿਤ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਜਿਹੜੇ ਦੋਸ਼ੀ ਨੇ, ਉਹ ਅਯੋਧਿਆ ਬੈਠੇ ਲੰਗਰ ਲਾ ਰਹੇ ਨੇ। ਕੋਈ ਗੁਰੂ ਸਾਡੇ ਗੋਂਡਾ ਵਿਖੇ ਗੁਰਦੁਆਰੇ ਦੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ ਨੇ। ਕਰਨਾ ਕੀ ਹੈ ਅਸੀਂ? ਅਸੀਂ ਕਹਿ ਦਿੰਦੇ ਹਾਂ ਕਿ ਸਵਰਨ ਸਿੰਘ ਘੋਟਣਾ ਦੋਸ਼ੀ ਹੈ। ਕੁਝ ਵੀਰ ਕਹਿੰਦੇ ਨੇ ਕਿ ਨਹੀਂ ਵੀ ਉਹ ਕੇਪੀਐਸ ਗਿੱਲ ਨੇ ਆਰਡਰ ਦਿੱਤਾ ਸੀ ਤਾਂ ਘੋਟਣੇ ਨੇ ਮਾਰਿਆ, ਤੇ ਕਾਂਗਰਸ ਨੂੰ ਵੀ ਦੋਸ਼ੀ ਮੰਨਦੇ ਆ ਤੇ ਅਕਾਲੀ ਦਲ ਨੂੰ ਵੀ। ਖਾਲਸਾ ਜੀ, ਇਹ ਇੱਕ ਪਾਰਟ ਨੇ। ਅਸੀਂ ਇੱਥੇ ਆਏ ਆ, ਘੱਟੋ ਘੱਟ ਇਹ ਗੱਲ ਅੱਜ ਐਲਾਨ ਕਰਕੇ ਜਾਈਏ, ਮੀਡੀਆ ਨੂੰ ਦੱਸੀਏ ਕਿ ਇਹਦੇ ਸਿੱਖਾਂ ਨੂੰ ਕਤਲ ਕਰਾਉਣ ਦੀ ਭਾਰਤ ਸਟੇਟ ਦੋਸ਼ੀ ਹੈ। ਤੁਹਾਡੇ ਦੂਜੇ ਮੁਲਕ ਗੱਲ ਸੁਣਨ ਨੂੰ ਤਿਆਰ ਨੇ ਕਿ ਸਿੱਖਾਂ ਦਾ ਮੁਲਕ ਦੇ ਅੰਦਰ ਕਤਲੇਆਮ ਹੋ ਰਿਹਾ, ਅਸੀਂ ਫੇਰ ਸਿਰਫ ਕਾਂਗਰਸ ਤੇ ਅਕਾਲੀ। ਉਸ ਤੋਂ ਅੱਗੇ ਵਧੀਏ। ਸਾਧ ਸੰਗਤ ਜੀਓ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬੜਾ ਸ਼ੁਕਰ ਹੈ ਗੁਰੂ ਸਾਹਿਬ ਦਾ, ਉਹਨੂੰ ਹਾਜ਼ਰ ਨਾਜ਼ਰ ਮੰਨ ਕੇ ਗੁਰੂ ਨੂੰ ਜ਼ਰੂਰ, ਆਪਾਂ ਗੁਰੂ ਘਰੇ ਬੈਠੇ ਆ, ਇੱਕ ਵਾਰੀ ਆਪਣੇ ਪੁੱਤਰਾਂ ਦੇ ਦਾਨੀ ਗੁਰੂ ਕਲਗੀਧਰ ਪਾਤਸ਼ਾਹ, ਸਾਹਿਬਜ਼ਾਦਿਆਂ ਨੂੰ, ਸ਼ਹੀਦਾਂ ਨੂੰ, ਸਿੰਘਾਂ ਨੂੰ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਵਸਾਈਏ ਤੇ ਇੱਕ ਗੱਲ ਯਾਦ ਰੱਖੀਏ ਕਿ ਜਿਹੜੀ ਗੁਰਬਾਣੀ ਹੈ, ਗੁਰੂ ਨੇ ਕਿਸ ਲਈ ਦਿੱਤੀ ਸੀ ਤੇ ਜਿਹੜਾ ਸ਼ਹੀਦਾਂ ਦਾ ਜਿਹੜਾ ਇਤਿਹਾਸ ਹੈ, ਉਹਨਾਂ ਨੇ ਆਪਣਾ ਪਰਿਵਾਰ ਤੱਕ ਵਾਰਿਆ, ਉਹ ਕਿਸ ਲਈ ਸੀਗਾ। ਇਹ ਦੋਨੋਂ ਚੀਜ਼ਾਂ ਸਾਨੂੰ ਪ੍ਰੈਕਟੀਕਲ ਦੇ ਵਿੱਚ ਖੁਦ ਵੀ ਕਰਨੀ ਪੈਣੀਆਂ ਨੇ। ਸੋ ਸ਼ਹੀਦ ਭਾਈ ਕਾਉਂਕੇ ਸਾਹਿਬ ਦੇ ਅੱਜ ਇਨਸਾਫ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਥੇ ਸਮੂਹ ਖਾਲਸਾ ਪੰਥ ਜਥੇਬੰਦੀਆਂ ਇਕੱਤਰਿਤ ਹੋਈਆਂ ਨੇ। ਸੋ ਇੱਥੇ ਗੱਲਾਂ ਹੋ ਰਹੀਆਂ ਸੀ ਕਿ ਦੋਸ਼ੀ ਕੌਣ ਹੈ। ਖਾਲਸਾ ਜੀ, ਜੇਕਰ ਅਸੀਂ ਇਨਸਾਫ ਲੈਣਾ ਜਾਂ ਕਰਨਾ ਤੇ ਕੁਝ ਗੱਲਾਂ ਤੇ ਸਾਨੂੰ ਲਕੀਰ ਖਿੱਚਣੀ ਪਵੇਗੀ ਕਿ ਉਹਦੇ ਲਈ ਦਬਵੀਂ ਆਵਾਜ਼ 'ਚ ਨਹੀਂ, ਖੁੱਲ੍ਹ ਕੇ ਗੱਲ ਕਰਨੀ ਪਵੇਗੀ ਕਿ ਭਾਈ ਕੌਂਕੇ ਦੀ ਸ਼ਹਾਦਤ ਦਾ ਦੋਸ਼ੀ ਕੌਣ। ਤੁਸੀਂ ਦੇਖੋ, ਦੁਨੀਆ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਕਦੇ ਕੋਈ ਮੁਲਕ ਕਿਸੇ ਤੇ ਚੜ੍ਹਾਈ ਕਰਕੇ ਜੰਗ ਕਰਨ ਲੱਗਿਆ ਹੋਇਆ, ਕਦੇ ਕੋਈ ਮੁਲਕ।
ਦੁਨੀਆ ਦੇ ਅੰਦਰ ਤੁਸੀਂ ਦੇਖੋ, ਨਾਟੋ ਦੇ ਇਕੱਤੀ ਮੁਲਕ ਸੀਗੇ ਜਿਹੜੇ ਨਾਟੋ 'ਚ ਸ਼ਾਮਲ ਸੀ। ਯੂਕਰੇਨ ਜੰਗ ਵੀ ਨਾਟੋ ਕਰਕੇ ਹੋਈ ਹੈ, ਆਪ ਜੀ ਨੂੰ ਪਤਾ। ਉਹਦੇ ਵਿੱਚ ਇੱਕ ਸਵੀਡਨ ਮੁਲਕ ਹੈ ਜਿਹਦਾ ਬਾਰਡਰ ਵੀ ਰਸ਼ੀਆ ਦੇ ਨਾਲ ਲੱਗਦਾ। ਉਹਨੇ ਵੀ ਸੋਚਿਆ ਕਿ ਮੈਂ ਜੇ ਆਪਣੀ ਜਾਨ ਬਚਾਉਣੀ ਹੈ ਤੇ ਮੈਨੂੰ ਨਾਟੋ 'ਚ ਸ਼ਾਮਲ ਹੋਣਾ ਪਵੇਗਾ ਰਸ਼ੀਆ ਤੋਂ ਬਚਣ ਲਈ। ਉਹ ਪਿਛਲੇ ਕਈ ਸਾਲਾਂ 'ਚੋਂ ਤਰਲੇ ਕੱਢ ਰਿਹਾ ਕਿ ਮੈਨੂੰ ਨਾਟੋ 'ਚ ਸ਼ਾਮਲ ਕੀਤਾ ਜਾਵੇ। ਖਾਲਸਾ ਜੀ, ਇਹ ਨੋਟ ਕਰਨ ਵਾਲੀ ਗੱਲ ਹੈ। ਪਰ ਜਿਹੜਾ ਅਮਰੀਕਾ ਜਾਂ ਹੋਰ ਮੁਲਕ ਨੇ, ਉਹਨੂੰ ਹੁਣ ਤੱਕ ਸ਼ਾਮਲ ਨਹੀਂ ਕਰ ਪਾ ਰਹੇ ਸੀ। ਕਾਰਨ ਕੀ? ਕਿਉਂਕਿ ਤੁਰਕੀ ਜਿਹੜਾ ਪਹਿਲਾਂ ਤੋਂ ਨਾਟੋ ਦਾ ਸਦੱਸਿਆ ਹੈ, ਮੈਂਬਰ ਹੈ, ਉਹਨੇ ਵਿਰੋਧ ਕੀਤਾ ਸੀ ਕਿ ਮੈਂ ਸਵੀਡਨ ਨੂੰ ਨਾਟੋ ਦਾ ਮੈਂਬਰ ਬਣਨ ਨਹੀਂ ਦੇਣਾ। ਕਿਉਂ? ਉਹਨੇ ਇੱਕ ਗੱਲ ਕਹੀ ਹੈ ਕਿ ਇਸ ਮੁਲਕ ਦੇ ਅੰਦਰ ਸਾਡੀ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ ਤੇ ਇਹਨਾਂ ਨੇ ਰੋਕਿਆ ਨਹੀਂ। ਇਹਨਾਂ ਦੇ ਮੁਲਕ ਦੇ ਅੰਦਰ ਸਾਡੇ ਮੁਸਲਮਾਨ ਭਾਈਚਾਰੇ ਨੂੰ ਗੋਲੀਆਂ ਨਾਲ ਭੁੰਨਣ ਵਾਲੇ ਲੋਕ ਬੈਠੇ ਨੇ, ਉਹਨਾਂ ਨੂੰ ਇਹ ਪਨਾਹ ਦੇ ਰਹੇ ਨੇ, ਅਸੀਂ ਇਹਦਾ ਸਮਰਥਨ ਨਹੀਂ ਕਰਨਾ। ਸੋ ਖਾਲਸਾ ਜੀ, ਇਹੋ ਜਿਹੇ ਜਿਹੜੇ ਮੁਲਕ ਨੇ, ਜਿਹੜੇ ਡਿਵੈਲਪ ਮੁਲਕ ਜਿਨ੍ਹਾਂ ਨੂੰ ਕਹਿੰਦੇ ਆ, ਉਹ ਆਪਣੇ ਧਰਮ ਤੇ ਆ ਕੇ ਲਕੀਰ ਖਿੱਚ ਰਹੇ ਨੇ ਕਿ ਅਸੀਂ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਕਰਨਾ। ਤੇ ਅੱਜ ਫੇਰ ਕਿਹੜੀ ਗੱਲਾਂ 'ਚ ਅਸੀਂ ਫਸੇ ਆ? ਸਮਾਂ ਬੜਾ ਥੋੜਾ। ਮੇਰੀ ਜਿੰਨੇ ਵੀ ਇੱਥੇ ਆਗੂ ਸਾਹਿਬਾਨ ਨੇ ਜਾਂ ਜਿਨ੍ਹਾਂ ਨੇ ਵੀ ਪ੍ਰੋਗਰਾਮ ਲਿਖਿਆ, ਮੁੱਖ ਤੌਰ ਤੇ ਭਾਈ ਪਾਲ ਸਿੰਘ ਫਰਾਂਸ ਜਾਂ ਹੋਰ ਆਗੂ ਸਾਹਿਬਾਨ ਨੇ, ਉਹਨਾਂ ਨੇ ਇਹੋ ਬੇਨਤੀ ਹੈ, ਜਿਹੜਾ ਅੱਜ ਦਾ ਇਕੱਤਰਤਾ ਇਹਨਾਂ ਵੱਲੋਂ ਕੀਤੀ ਗਈ ਹੈ, ਬੜੀ ਯੋਗ ਕਾਰਵਾਈ ਹੈ, ਯੋਗ ਆਪਾਂ ਇਹਨੂੰ ਗੱਲ ਫੈਸਲਾ ਕਹਿ ਸਕਦੇ ਹਾਂ। ਉਸ ਤੋਂ ਵੱਡੀ ਗੱਲ ਤਾਂ ਹੋਵੇਗੀ ਜੇ ਅੱਜ ਸੰਗਤ ਨੂੰ ਵੀ ਅਸੀਂ ਪ੍ਰੋਗਰਾਮ ਦਈਏ ਕਿ ਅਸੀਂ ਕਰਨਾ ਕੀ ਹੈ। ਇਕੱਠ ਅਸੀਂ ਪੰਜਾਬ 'ਚ ਰੋਜ਼ ਹੋ ਰਹੇ ਨੇ, ਚੋਣਾਂ ਨੇੜੇ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਜਿਹੜੇ ਦੋਸ਼ੀ ਨੇ ਉਹ ਅਯੋਧਿਆ ਬੈਠੇ ਲੰਗਰ ਲਾ ਰਹੇ ਨੇ, ਕੋਈ ਗੁਰੂ ਸਾਡੇ ਗੋਂਡਾ ਵਿਖੇ ਗੁਰਦੁਆਰੇ ਦੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ ਨੇ। ਕਰਨਾ ਕੀ ਹੈ ਅਸੀਂ? ਇਸ ਸੰਬੰਧ ਦੇ ਵਿੱਚ ਜ਼ਰੂਰ ਪ੍ਰੋਗਰਾਮ ਬਣਾਈਏ। ਤੇ ਦੂਜੀ ਇੱਕ ਗੱਲ, ਮੈਂ ਮੇਰੀ ਨਿੱਜੀ ਰਾਏ ਹੈ ਆਪਣੀ ਜਥੇਬੰਦੀ ਵੱਲੋਂ, ਅਕਾਲ ਯੂਥ ਵੱਲੋਂ, ਕਿ ਅਸੀਂ ਕਹਿ ਦਿੰਦੇ ਆ ਕਿ ਸਵਰਨ ਸਿੰਘ ਘੋਟਣਾ ਦੋਸ਼ੀ ਹੈ। ਕੁਝ ਵੀਰ ਕਹਿੰਦੇ ਨੇ ਕਿ ਨਹੀਂ ਵੀ ਉਹ ਕੇਪੀਐਸ ਗਿੱਲ ਨੇ ਆਰਡਰ ਦਿੱਤਾ ਸੀ ਤਾਂ ਘੋਟਣੇ ਨੇ ਮਾਰਿਆ, ਤੇ ਕਾਂਗਰਸ ਨੂੰ ਵੀ ਦੋਸ਼ੀ ਮੰਨਦੇ ਆ ਤੇ ਅਕਾਲੀ ਦਲ ਨੂੰ ਵੀ। ਖਾਲਸਾ ਜੀ, ਇਹ ਇੱਕ ਪਾਰਟ ਨੇ, ਅਸੀਂ ਇੱਥੇ ਆਏ ਆ, ਘੱਟੋ ਘੱਟ ਇਹ ਗੱਲ ਅੱਜ ਐਲਾਨ ਕਰਕੇ ਜਾਈਏ, ਮੀਡੀਆ ਨੂੰ ਦੱਸੀਏ ਕਿ ਇਹਦੇ ਸਿੱਖਾਂ ਨੂੰ ਕਤਲ ਕਰਾਉਣ ਦੀ ਭਾਰਤ ਸਟੇਟ ਦੋਸ਼ੀ ਹੈ। ਤੁਹਾਡੇ ਦੂਜੇ ਮੁਲਕ ਗੱਲ ਸੁਣਨ ਨੂੰ ਤਿਆਰ ਨੇ ਕਿ ਸਿੱਖਾਂ ਦਾ ਮੁਲਕ ਦੇ ਅੰਦਰ ਕਤਲੇਆਮ ਹੋ ਰਿਹਾ, ਅਸੀਂ ਫੇਰ ਸਿਰਫ ਕਾਂਗਰਸ ਤੇ ਅਕਾਲੀ। ਉਸ ਤੋਂ ਅੱਗੇ ਵਧੀਏ। ਇੰਨੀ ਕੁ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।